ਹਾਂਜੀ, ਅੱਜ ਦੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਤੇ ਅੱਜ ਦੀ ਕੰਕਰੀਟ ਮੈਂ ਲੈ ਕੇ ਆਇਆ ਸੀਗਾ ਡਬਲ ਸਟੋਰੀ ਹਾਊਸ ਦੇ ਲਈ। ਅੱਧੀ ਜਿਹੜੀ ਜੋਬ ਪੈਣੀ ਆ, ਉਹ ਪੈਣੀ ਆ ਵੀਲਬੈਰੋ ਨਾਲ ਤੇ ਅੱਧੀ ਪੈਣੀ ਆ ਸ਼ੂਟ ਨਾਲ। ਤੇ ਇਹ ਦੋਵੇਂ ਕਿਵੇਂ ਪੈਂਦੀਆਂ ਨੇ, ਇਹ ਦੇਖਣ ਲਈ ਬਣੇ ਰਹੋ ਵਲੌਗ ਦੇ ਵਿੱਚ। ਟੋਟਲ ਮੈਂ ਕੰਕਰੀਟ ਲੈ ਕੇ ਆਇਆ ਸੀਗਾ 6 ਮੀਟਰ ਤੇ ਕੰਕਰੀਟ ਹੈਗੀ ਆ ਐਕਸਪੋਜ਼ਡ। ਇਹਦੇ ਸਟੋਨਸ ਕਾਫੀ ਛੋਟੇ ਹੁੰਦੇ ਨੇ ਤੇ ਇਹ ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਆ। ਨਾਲੇ ਮੈਂ ਤੁਹਾਨੂੰ ਪੂਰਾ ਡੀਪਲੀ ਦਿਖਾਊਂਗਾ ਵੀ ਕਿਵੇਂ ਕੰਮ ਕਰਦੇ ਨੇ, ਕਿ ਕਿਵੇਂ ਜਦੋਂ ਇਹ ਜੋਬ ਰੈਡੀ ਕਰਦੇ ਨੇ, ਬਾਅਦ ਚੋਂ ਵਿੱਚੋਂ ਉਹਦੇ ਜਿੰਨਾ ਵੀ ਮਿੱਟੀ ਵਗੈਰਾ ਨਿਕਲਦੀ ਆ, ਗੰਦ ਵਗੈਰਾ ਨਿਕਲਦਾ ਵਾ, ਉਹ ਕਿੱਥੇ ਸਿੱਟਦੇ ਨੇ। ਉਹ ਸਾਰਾ ਦੇਖਣ ਦੇ ਲਈ ਵਲੌਗ 'ਚ ਬਣੇ ਰਹੋ। ਤੇ ਨਾਲ ਜਿਵੇਂ ਮੈਂ ਟਰੱਕ ਵਾਸ਼ ਕਰਦਾ ਵਾਂ, ਇਹਦਾ ਵੀ ਥੋੜ੍ਹਾ ਬਹੁਤਾ ਮੈਂ ਡੀਪਲੀ ਅੱਜ ਤੁਹਾਨੂੰ ਦੱਸੂੰਗਾ। ਜੇ ਤੁਸੀਂ ਨਵੇਂ ਹੋ ਮੇਰੇ ਚੈਨਲ ਤੇ, ਤੇ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਔਨ ਕਰ ਲਿਓ। ਮੈਂ ਜਦੋਂ ਵੀ ਕੋਈ ਨਵੀਂ ਵੀਡੀਓ ਪਾਇਆ ਕਰੂੰਗਾ, ਉਹ ਤੁਹਾਨੂੰ ਨਾਲ ਨਾਲ ਮਿਲ ਜਾਇਆ ਕਰੂਗੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਹ ਆਪਣਾ ਮੈਂ ਪਹਿਲਾ ਲੋਡ ਲੈ ਕੇ ਆਇਆ ਸੀਗਾ ਸਵੇਰੇ 6:30 ਵਜੇ। ਤੇ ਇਹ 'ਚ ਆਉਂਦੇ ਸਾਰ ਹੀ ਸਭ ਤੋਂ ਪਹਿਲਾਂ ਮੈਂ ਆਪਣੀ ਜਿਹੜੀ ਟੈਂਕ ਦੀ ਹਵਾ ਔਨ ਕਰਦਾ ਹੁੰਦਾ ਵਾਂ, ਉਹਦੇ ਨਾਲ ਕੰਕਰੀਟ ਵਿੱਚ ਜਿਹੜੀ ਟਰੱਕ ਦੇ ਹੁੰਦੀ ਆ ਨਾ, ਉਹਦੇ 'ਚ ਆਪਾਂ ਪਾਣੀ ਮਿਕਸ ਕਰ ਸਕਦੇ ਹੁੰਦੇ ਆ। ਤੇ ਪਾਣੀ ਮੇਰੇ ਟੈਂਕ ਦੇ ਵਿੱਚ 200 ਕੁ ਲੀਟਰ ਹੁੰਦਾ ਵਾ। ਆਪਾਂ ਪਹਿਲਾ ਸ਼ੂਟ ਓਪਨ ਕਰ ਰਹੇ ਹਾਂ ਤੇ ਆ ਬਾਕੀ ਮੇਰੇ ਕੋਲ ਤਿੰਨ ਚਾਰ ਸ਼ੂਟ ਨੇ। ਸ਼ੂਟ ਨੂੰ ਲੰਬਾ ਕਰਨ ਲਈ ਵੀ ਕੰਕਰੀਟ ਥੋੜ੍ਹੀ ਜਿਹੀ ਦੂਰ ਤੱਕ ਜਾ ਸਕੇ ਟਰੱਕ ਦੇ ਬਾਹਰ। ਇਹਦਾ ਬੇਸਿਕਲੀ ਇਹ ਹੁੰਦਾ, ਕਈ ਵਾਰੀ ਟਰੱਕ ਦੇ ਨਾਲ ਹੀ ਆਪਾਂ ਕੰਕਰੀਟ ਪਾਉਂਦੇ ਹੁੰਦੇ ਹਾਂ, ਜਿਵੇਂ ਨਾਲ ਹੀ ਖੱਡਾ ਹੁੰਦਾ ਵਾ। ਇਹਦੇ ਨਾਲ ਈਜ਼ੀ ਹੋ ਜਾਂਦਾ ਵਾ ਵੀ ਆਪਾਂ ਕਈ ਵਾਰੀ ਫਿਰ ਬੈਰੋ ਯੂਜ਼ ਨਹੀਂ ਕਰਦੇ ਹੁੰਦੇ, ਸਿੱਧੇ ਸ਼ੂਟ ਕਰਕੇ 5 ਕੁ ਮਿੰਟਾਂ 'ਚ ਫਿਰ ਆਪਾਂ ਦੂਜਾ ਲੋਡ ਲੈ ਕੇ ਫਿਰ ਕਿਤੇ ਹੋਰ ਚਲ ਜਾਂਦੇ ਹੁੰਦੇ ਹਾਂ। ਤੇ ਹੁਣ ਸਭ ਤੋਂ ਪਹਿਲਾਂ ਮੈਂ ਸ਼ੂਟ ਆਪਣੇ ਫਿਕਸ ਕਰ ਲਏ ਆ। ਹੁਣ ਆਪਾਂ ਇਹ ਬੰਦੇ ਨੂੰ ਕੰਕਰੀਟ 'ਚ ਪਾਣੀ ਚੈੱਕ ਕਰਾਉਂਦੇ ਹਾਂ ਤੇ ਉਹ ਤੋਂ ਪਹਿਲਾਂ ਮੈਂ ਆਪਣਾ ਸਕਰੈਪਰ ਲਿਆ ਵਾਂ। ਇਸ ਦੇ ਨਾਲ ਮੀਨਸ ਕਿ ਮੈਨੂੰ ਹੱਥ ਨਹੀਂ ਲਾਉਣਾ ਪੈਂਦਾ ਕੰਕਰੀਟ ਨੂੰ, ਜਦੋਂ ਸ਼ੂਟ 'ਚ ਵਿੱਚ ਥੱਲੇ ਆਉਂਦੀ ਹੁੰਦੀ ਆ, ਸਿੱਧਾ ਸਕਰੈਪਰ ਨਾਲ ਸਕਰੈਪ ਕਰਕੇ ਬੈਰੋ ਭਰ ਦਿੰਦੇ ਹਾਂ ਆਪਾਂ। ਤੇ ਹੁਣ ਆਪਾਂ ਬੈਰੋ ਸਿੱਧਾ ਕਰੀਏ। ਇਹ ਬੈਰੋ 'ਚ ਕੰਕਰੀਟ ਪੈਂਦੀ ਹੁੰਦੀ, ਤੁਹਾਨੂੰ ਦਿਖਾਉਂਦਾ ਹੁਣੀ ਮੈਂ। ਆਹ ਥੱਲੇ ਪਿਆ ਨਾਲ ਹੀ। ਜੇ ਕਈ ਵਾਰੀ ਥੋੜ੍ਹਾ ਜਿਹਾ ਨਾ ਕੰਕਰੀਟ ਦੂਰ ਲੱਗ ਜਾਣੀ ਹੁੰਦੀ ਆ, ਫਿਰ ਤਿੰਨ ਚਾਰ ਬੰਦੇ ਆ ਬੈਰੋ 'ਤੇ ਹੁੰਦੇ ਆ। ਅੱਜ ਇੱਕੋ ਹੀ ਬੈਰੋ ਆ ਕਿਉਂਕਿ ਇਹਨਾਂ ਨੇ ਥੋੜ੍ਹੀ ਕੁ ਬੈਰੋ ਨਾਲ ਪਾਉਣੀ ਆ, ਬਾਕੀ ਛੋਟੀ ਕਰਨੀ ਆ। ਹੁਣ ਆਪਾਂ ਇਹਨੂੰ ਕੰਕਰੀਟ ਸ਼ੋ ਕਰਾਉਂਦੇ ਆ ਤੇ ਕੰਕਰੀਟ ਦੇਖਣ ਨੂੰ ਵਧੀਆ ਲੱਗ ਰਹੀ ਆ ਕਿਉਂਕਿ ਸਵੇਰ ਦਾ ਟਾਈਮ ਆ, ਜਦ ਆਪਾਂ ਨੂੰ ਪਾਣੀ ਪਾਉਣ ਦੀ ਲੋੜ ਨਹੀਂ, ਕਿਉਂਕਿ ਫਿਰ ਕੰਕਰੀਟ ਸੁੱਕਣ ਨੂੰ ਟਾਈਮ ਬਹੁਤ ਲੱਗ ਜਾਂਦਾ ਵਾ। 80-90 ਮੈਕਸ ਕੰਕਰੀਟ ਆ ਦੇਖਣ ਦੇ ਵਿੱਚ ਇਹ। ਹੁਣ ਇਹ ਬੰਦਾ ਬੈਰੋ ਲੈ ਕੇ ਜਾਊਗਾ ਪਿੱਛੇ, ਤੁਹਾਨੂੰ ਦਿਖਾਉਂਦਾ ਵਾ। ਇਹਨੂੰ ਪੁੱਛ ਲੈਣਾ ਹੁੰਦਾ ਵਾ ਵੀ ਤੈਨੂੰ ਕੰਕਰੀਟ ਕਿੰਨੀ ਕੁ ਚਾਹੀਦੀ ਹੈ ਬੈਰੋ ਵਿੱਚ, ਵੀ ਪੂਰੀ ਫੁੱਲ ਬੈਰੋ ਚਾਹੀਦੀ ਹੈ ਕਿ ਹਾਫ ਬੈਰੋ ਚਾਹੀਦੀ ਆ। ਕਹਿੰਦਾ ਮੈਨੂੰ ਹਾਫ ਤੋਂ ਥੋੜ੍ਹਾ ਜਿਹਾ ਉੱਪਰ ਭਰ ਦੀਂ, ਟਾਈਮ ਘੱਟ ਲੱਗੇ। ਇਹ ਜਿਹੜੀ ਕੰਕਰੀਟ ਇਹ ਪਾ ਰਿਹਾ ਵਾ ਨਾ, ਇਹ ਮੇਬੀ ਮਾਸਟਰ ਬੈਡਰੂਮ ਦੇ ਨਾਲ ਪਾ ਰਿਹਾ ਵਾ। ਨਾਲੇ ਉਹ ਸਾਈਡ ਵਾਕ 'ਚ ਨਹੀਂ ਹੈਗੀ ਜੇ ਕੋਈ ਫਰੰਟ 'ਤੇ, ਉਹ ਘਰ ਦੇ ਪਿੱਛੇ ਜਾਣ ਦੇ ਲਈ ਉੱਥੇ ਪਹਿਲਾਂ ਪਾਉਣਗੇ, ਫਿਰ ਹੋਰ ਉਹਦੇ ਨਾਲ ਥੋੜ੍ਹੀ ਜਿਹੀ ਫੇਰ ਬਾਹਰ ਆਪਾਂ ਬਿਨ ਬੁਨ ਕੱਢਦੇ ਹੁੰਦੇ ਆ, ਉਹ ਵੀ ਤੁਹਾਨੂੰ ਦਿਖਾਊਂਗਾ ਮੈਂ। ਉੱਥੇ ਬਾਅਦ 'ਚ ਕੰਕਰੀਟ ਪਾਉਣਗੇ ਇਹ। ਮੈਂ ਇੱਥੇ 6 ਮੀਟਰ ਕੰਕਰੀਟ ਲੈ ਕੇ ਆਇਆ ਸੀਗਾ ਤੇ ਜੇ ਇਹ ਇੱਕ ਬੈਰੋ ਨਾਲ ਪਾਉਣਗੇ ਘੱਟੋ ਘੱਟ ਵੀ ਤੇ 1 ਮੀਟਰ ਪਿੱਛੇ 20 ਬੈਰੋ ਹੁੰਦੇ ਆ, 6 ਬੈਰੋ ਪਿੱਛੇ ਹੋ ਗਏ 120 ਬੈਰੋ। ਤੇ ਹੁਣ ਇਹਨੇ ਇੱਦਾਂ ਸਾਰੀਆਂ ਬੈਰੋ ਪਾਈ ਜਾਣੇ ਆ। ਪਹਿਲਾਂ ਸਾਈਡ 'ਤੇ ਪੈਣੇ ਆ ਚਾਰ ਪੰਜ, ਉਹ ਨਾਲ ਇੱਕ ਬੰਦਾ ਹੋਰ ਅੱਗੇ ਲੱਗ ਗਿਆ, ਹੁਣ ਉਹਨੇ ਸਕਰੀਟ ਮਾਰੀ ਜਾਣੀ ਨਾਲ ਨਾਲ ਵੀ ਕੰਕਰੀਟ ਨੂੰ ਪਲੇਨ ਕਰ ਦੇਣਾ ਵਾ, ਉਹਨੇ ਪਿੱਛੇ ਨਾਲ ਆਪਣੀ ਕੰਕਰੀਟ ਫਿਕਸ ਕਰ ਦੇਣੀ ਆ। ਤੇ ਹੁਣ ਜਿਹੜਾ ਇਹ ਬੈਰੋ